ਭੰਗੜੇ ਭੰਗੜੇ
ਭੰਗੜੇ ਪੈ ਗਏ ਉਧਰ ਫੌਜੀ ਹਨੀ ਹੋਣੀ, ਉਹ ਵੀ ਲੇਹ ਲਦਾਖ ਦੇ ਵਿੱਚ।
ਇੱਥੇ ਰੱਖ ਹਾਕਮ ਵਾਲੀਆ।
Rambo Rambo ਸਿਰਾ ਗੱਭਰੂਆ,
ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ 5000।
ਸਿਰਾ ਗੱਭਰੂਆ
ਵੀਰੇ ਯਾਰ ਬੋਰੀਆਂ ਤੇ ਸ਼ੀਲੂ, ਬੋਰੀਆਂ ਤੇ ਸ਼ੀਲੂ, ਬੋਰੀਆਂ ਤੇ ਸ਼ੀਲੂ।
ਕਬੱਡੀ, ਸਿਰਾ ਗੱਭਰੂਆ।
ਆ ਇੱਥੇ, ਆ ਇੱਥੇ, ਆ ਇੱਥੇ। ਪਤਾ ਲੱਗਦਾ ਮੇਲਾ ਕਮਾਲਪੁਰੇ ਦਾ, ਮੇਲਾ ਕਮਾਲਪੁਰੇ ਦਾ। ਉਹ ਕਮਾਲਪੁਰੇ ਵਾਲਿਓ ਕੀ ਹਾਲ ਚਾਲ ਆ?
ਇੱਕ ਮਿੰਟ,
ਵੀਰੇ ਯਾਰ ਖਿਡਾਰੀਆਂ ਨੂੰ ਬੇਨਤੀ ਹੈ ਯਾਰ।
ਮੈਂ ਬੇਨਤੀ ਕਰਦਾ ਬਾਈ, ਬੇਸ਼ੱਕ ਕਬੱਡੀ ਖੇਡੋ ਮੇਰੀ।
ਜੱਫੇ ਜਿਹੜੇ 2000 ਦੇ ਹੋਣਗੇ, ਉਧਰ ਜੱਗੂ ਦੇ ਦੋ ਜੱਫੇ 2000 ਦੇ ਹੋਣਗੇ। ਆਓ ਸਾਹਮਣੇ ਕਹਿੰਦੇ ਬਸ ਇਹੀ ਹੁੰਦਾ ਵੀ ਭਲਾ ਇਹਨਾਂ ਦੇ ਹੱਥੇ ਹੋ ਜੇ ਤੇ ਰੱਬ ਰੱਬ ਆਪ ਆਪ ਆਪ। ਇਧਰ ਬੱਲੇ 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 ਬੱਲੇ। ਅੱਜ ਕਹਿ ਨੂੰ ਜੀ
ਇਹ ਕਹਿੰਦੇ ਸ਼ਾਜੀ ਦੇ ਨਾਲ ਰਿਹਾ ਬੈਸਟ, ਜਿੱਤਿਆ ਨਵਾਂ ਸੋਨਾਲੀਕਾ, ਪਰ ਸਾਹਮਣੇ ਵੇਖਣਾ ਵੀ
ਸਾਡੇ ਭਰਾ ਭੰਗੜੇ ਪਾਉਂਦੇ, ਧੰਨਵਾਦ। ਉਹ ਪਾਲੋ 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 ਸਨੈਪਚੈਟਾਂ, ਇਹ ਮੇਲਾ ਕਿਤੇ ਕਿਤੇ ਕਿਤੇ। ਠਾ ਠਾ।
ਹੈਪੀ ਪ੍ਰਤਾਪ ਕੜਿਆਣਾ ਖੇਡਦਾ ਨੈਸ਼ਨਲ ਸਟਾਈਲ ਵਾਲੀ ਖੇਡ। ਆਓ ਪੈਰ ਤੇ ਟੱਚ ਮਾਰਨ ਨੂੰ ਫਿਰਦਾ ਸੀ, ਪਰ ਜੱਗੂ ਹੋ ਗਿਆ ਮੂਹਰੇ। ਆਓ ਜੱਗੂ ਹੋ ਗਿਆ ਮੂਹਰੇ, ਲੱਗਿਆ ਜੋ
ਏ ਨੰਬਰ ਨੰਬਰ ਨੰਬਰ। ਇਹ ਵੀਰ ਬਣ ਕੇ ਬਹਿ ਜਾਓ, ਭਰਾ ਬਣ ਕੇ ਬਹਿ ਜਾਓ।
ਰੇਡ ਜਾਫਿਆਂ ਨੂੰ ਰੇਡਾਂ ਪਾਉਣੀਆਂ ਪੈ ਰਹੀਆਂ, ਇੱਕ ਪਾਸੇ ਸ਼ੀਲੂ ਔਰ ਜੱਗੂ।
ਮੇਲਾ ਕਹਿੰਦੇ ਆ ਆ ਭੰਗੜੇ, ਆ ਭੰਗੜੇ, ਸਵਾਦ ਆ ਗਿਆ।
ਸ਼ੀਲੂ ਤੇ ਜੱਗੂ, ਸ਼ੀਲੂ ਤੇ ਜੱਗੂ, ਸ਼ੀਲੂ ਤੇ ਜੱਗੂ ਦੀ ਟੱਕਰ ਫਸੀ ਹੈ ਲੋਕਾਂ ਨੇ।
ਤੇ ਕੀ ਹੋ ਰਿਹਾ? ਇਹ ਕੌਣ ਕਿਹਨੂੰ ਪਾਉਣੀਆਂ ਪੈਂਦੀਆਂ? ਇੱਧਰ ਕਹਿੰਦੇ ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ। ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ।
ਲਓ ਪੈਂਦੀ ਰੇਡ ਤੇ ਚਾਰ ਨੇ ਚਾਰੇ ਤਿਆਰ ਬਰ ਤਿਆਰ, ਪਰ ਜੱਗੂ ਹਾਕਮ ਵਾਲੀ ਹੈ, ਜੱਗੂ ਹਾਕਮ ਵਾਲੀ ਹੈ। ਫੈਸਲੇ ਫੈਸਲੇ ਫੈਸਲੇ, ਰੌਲੇ ਰੱਪੇ ਤੋਂ ਬਚਣਾ। ਚਾਰ ਚਫੇਰੇ ਕੈਮਰਾ ਮਾਰਦੇ ਲਾਈਵ ਵਾਲਿਆ ਵੇਖ ਪਰੇਗਾ ਕਮਾਲਪੁਰੇ ਦਾ ਵੱਡਾ ਮੇਲਾ, ਸਿਰੇ ਦੀ ਟੱਕਰ। ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ। ਭੰਗੜੇ ਭੰਗੜੇ
ਭੰਗੜੇ ਪੈ ਗਏ ਉਧਰ ਫੌਜੀ ਹਨੀ ਹੋਣੀ, ਉਹ ਵੀ ਲੇਹ ਲਦਾਖ ਦੇ ਵਿੱਚ -40 ਡਿਗਰੀ ਦੇ ਵਿੱਚ ਬੈਠੇ।
ਵੀਰੇ ਯਾਰ ਪਿਆਰ ਨਾਲ ਯਾਰ।
ਸਿਰਸਰ ਦੀ ਧਰਤੀ ਦਾ ਔਰ ਚੱਕਿਆ ਗਿੱਟਾ Rambo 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 ਸਿਰਾ ਗੱਭਰੂਆ,
ਏ ਏ ਏ ਇੱਥੇ ਰੱਖ ਹਾਕਮ ਵਾਲੀ ਆ। ਤੇਰਾ ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ 5000।
ਸਿਰਾ ਗੱਭਰੂਆ
ਵੀਰੇ ਯਾਰ ਗਰਾਊਂਡ ਕਲੀਅਰ ਰੱਖੀਏ, ਗਰਾਊਂਡ clear.
Rambo Rambo Jaggu ਹਾਕਮ ਵਾਲੀ ਹੈ।
ਉਧਰ
ਆਪੇ ਹੋਰ ਰੇਡ ਬੋਰੀਆ ਸੀਸਨ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ।
ਬੋਰੀਆ ਬੋਰੀਆ, ਇੱਥੇ ਏ ਇੱਥੇ ਏ ਇੱਥੇ। ਕਬੱਡੀ ਕਮਾਲਪੁਰਾ, ਏ ਹੇ ਹੇ ਇੱਥੇ।
ਕਮਾਲਪੁਰ ਦਾ ਕੌਡੀ ਕੱਪ ਏ ਵੇਖੋ ਨਜ਼ਾਰਾ ਕਬੱਡੀ ਸਿਰਾ ਗੱਭਰੂਆ,
ਕੀ ਬਾਤ ਹੈ, ਕੀ ਬਾਤ ਹੈ। ਬੋਰੀਆ ਤੇ ਸ਼ੇਲੋ, ਬੋਰੀਆ ਤੇ ਸ਼ੇਲੋ, ਬੋਰੀਆ ਤੇ ਆ ਇੱਥੇ, ਆ ਇੱਥੇ, ਆ ਇੱਥੇ। ਪਤਾ ਲੱਗਦਾ ਮੇਲਾ ਕਮਾਲਪੁਰੇ ਦਾ, ਮੇਲਾ ਕਮਾਲਪੁਰੇ ਦਾ। ਉਹ ਕਮਾਲਪੁਰੇ ਵਾਲਿਓ, ਕੀ ਹਾਲ ਚਾਲ ਆ? ਵੀਰੇ ਯਾਰ, ਖਿਡਾਰੀਆਂ ਨੂੰ ਬੇਨਤੀ ਹੈ ਯਾਰ।
ਮੈਂ ਬੇਨਤੀ ਕਰਦਾ ਬਾਈ, ਬੇਸ਼ੱਕ ਕਬੱਡੀ ਖੇਡੋ ਮੇਰੇ ਵੀਰੋ, ਪਰ ਜਦੋਂ ਤੁਸੀਂ ਇਦਾਂ ਨੂੰ ਹਾਈਪਰ ਹੋ ਕੇ ਇੱਕ ਦੂਜੇ ਨੂੰ ਇਦਾਂ ਸਿੱਧੇ ਤੌਰ ਤੇ ਬਈ ਇਦਾਂ ਦੇ ਐਕਸ਼ਨ ਨਾ ਕਰੋ।
ਵੀਰੇ ਯਾਰ ਵੀਰ ਬਣ ਕੇ
ਹਾਈਪਰ ਹੋ ਕੇ ਭਰਾ ਮੇਰੇ, ਤੁਸੀਂ ਕਬੱਡੀ ਦੇ ਵੱਡੇ ਸਟਾਰ ਹੋ, ਤੁਸੀਂ ਕਬੱਡੀ ਦੇ ਵੱਡੇ ਸਟਾਰ ਮੇਰੇ ਵੀਰੋ, ਅਨੁਸ਼ਾਸਨ ਬਣਾ ਕੇ ਰੱਖੋ ਯਾਰ, ਇਹਦਾ ਚੰਗਾ ਨਹੀਂ ਲੱਗਦਾ ਆ ਪਬਲਿਕ ਤੋਂ।
ਲੰਮਾ ਸਮਾਂ ਹੋਣ ਗਿਆ ਵੀ ਕਮਾਲਪੁਰੇ ਦੇ ਕੱਪ ਦਾ ਫਾਈਨਲ।
ਸ਼ੀਲੂ ਤੇ ਜੱਗੂ, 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 Rambo ਕਬੱਡੀ ਦਾ ਹੈ।
ਜੱਗੂ, ਜੱਗੂ।
Rambo ਕਬੱਡੀ ਦਾ Rambo ਕਬੱਡੀ ਦਾ ਹੈ।
ਕਿਆ ਬਾਤ ਹੈ।
Rambo ਕਬੱਡੀ ਦਾ ਹੈ। ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ।
ਏ ਵੀਰੇ ਯਾਰ, ਇੰਨਾ ਇਕੱਠ ਨਾ ਕਰੀਏ, ਪਿਆਰ ਨਾਲ।
ਆ ਕੀ ਹੈ ਯਾਰ, ਹੈ?
ਵੀਰੇ, ਦਰਸ਼ਕਾਂ ਨੂੰ ਬੇਨਤੀ ਆ, ਭਰਾ ਬਣ ਕੇ ਯਾਰ ਇਦਾਂ ਨਾ ਕਰੋ ਯਾਰ।
ਇਹ ਇੱਕ ਮਿੰਟ ਜੀ।